ਸੋ ਵਕੀਲ ਸਾਹਿਬ ਬਹੁਤ ਸਾਰੇ ਹੀ ਇਹ ਪੜ੍ਹੀ ਲਿਖੀ ਕੌਮ ਹੈ। ਮੈਂ ਵੀ ਡਾਕਟਰ ਹਾਂ, ਮੈਂ ਕੋਈ ਤੁਸੀਂ I am qualified, I am MS, I am ophthalmologist। ਇੱਥੋਂ 10 ਪੜ੍ਹ ਕੇ ਕੋਈ ਖੜਾ ਹੋ ਕੇ ਇਦਾਂ ਦੀਆਂ ਗੱਲਾਂ ਕਰੇ, ਮੈਨੂੰ ਨਹੀਂ ਪਸੰਦ। ਸਾਫ਼ ਗੱਲ ਕਰੋ। ਜੋ ਗੱਲ ਨਹੀਂ, ਨਹੀਂ, ਨਾ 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 ਨਾ, ਬਿਲਕੁਲ ਠੀਕ ਹੈ। ਤੁਸੀਂ ਬਹਿ ਜਾ ਆਰਾਮ ਨਾਲ, ਥੱਲੇ ਬਹਿ ਜਾ, ਬਹਿ ਜਾ ਆਰਾਮ ਨਾਲ। ਹੱਦ ਕਰਤੀ ਯਾਰ।
ਕੋਈ ਗੱਲ ਨਹੀਂ।
ਨਹੀਂ ਦੱਸ।
ਬਸ ਬਸ ਬਸ, ਸੁਣੋ।
ਓਏ, ਪੜ੍ਹੇ ਲਿਖਿਆਂ ਵਾਲੀ ਗੱਲ ਕਰੋ ਜੇ ਕਰਨੀ ਹੈ। ਤੂੰ ਬਹਿ ਜਾ ਬਈ। ਫਿਰ ਠੀਕ ਹੈ, ਜੇ ਤੁਸੀਂ ਗੱਲ ਹੀ ਨਹੀਂ ਸੁਣਨੀ, ਫੇਰ ਉੱਠ ਉੱਠ ਕੇ ਦੱਸੋ। ਕਮਾਲ ਹੈ ਯਾਰ।
ਤੁਸੀਂ ਸਾਡਾ ਐਮਐਲਏ ਸਾਹਿਬ।
ਚੱਲ ਯਾਰ ਚੱਲੀਏ। ਨਹੀਂ, ਜੇ ਗੱਲ ਸੁਣਨੀ ਨਹੀਂ ਹੈ।
ਦੇਖੋ, ਇੱਕ ਮਿੰਟ ਤੁਸੀਂ ਕਿਰਪਾ ਕਰਕੇ ਸ਼ਾਂਤ ਇੱਕ ਮਿੰਟ ਦੇਖੋ।
ਯਾਰ ਕੋਈ ਚੁੱਪ ਕਰ ਜਾਓ ਯਾਰ। ਬਾਅਦ ਚ ਗੱਲ ਕਰਿਓ, ਪਹਿਲਾਂ ਮੇਰੇ ਨਾਲ।
ਇਹ ਝੂਠੀਆਂ ਅਫਵਾਹਾਂ ਨੇ ਐਮਐਲਏ ਸਾਹਿਬ, ਅਸੀਂ ਤੁਹਾਨੂੰ ਦੇਖੋ ਰਿਕਵੈਸਟ ਕਰਦੇ ਆ ਵੀ ਜੇ ਤੁਸੀਂ ਕਹਿੰਦੇ ਆ ਵੀ ਝੂਠੀਆਂ ਅਫਵਾਹਾਂ, ਪਹਿਲੀ ਗੱਲ ਤਾਂ ਇਹ ਝੂਠੀਆਂ ਅਫਵਾਹਾਂ ਨਹੀਂ ਹੈਗੀਆਂ। ਤੁਸੀਂ ਸਾਨੂੰ ਦੇਖੋ, ਅਸੀਂ ਤੁਹਾਨੂੰ ਹੰਬਲ ਸਬਮਿਸ਼ਨ ਕਰਦੇ ਆ ਵੀ ਤੁਸੀਂ ਸਾਨੂੰ ਰਿਟਨ ਦੇ ਵਿੱਚ ਦੇ ਦਿਓ ਵੀ ਇਹੋ ਜਿਹਾ ਕੁਝ ਨਹੀਂ ਹੋ ਰਿਹਾ।
ਜੇ ਹੈ ਫਿਰ ਦਿਓ ਮੈਨੂੰ। ਮੇਰੇ ਤੋਂ ਲਿਖਾ ਲਓ।
ਹਾਂ, ਲਿਖ ਕੇ।
ਲਿਖਾ ਲਓ ਮੇਰੇ ਤੋਂ।
ਐਮਐਲਏ ਸਾਹਿਬ,
ਇਤਰਾਜ਼ ਸਾਰੇ ਕਰ ਰਹੇ ਨੇ ਜਿਹੜੇ 35
ਆ ਲਿਖਣ ਵਾਲੇ ਹੋ ਗਏ, ਕਿਹੜਾ ਬੋਲਦਾ ਮੈਂ ਆ ਲਿਖਣੇ ਨਾਲੋਂ ਘੱਟ ਹੈ।
ਚੁੱਪ ਕਰ। ਵੀਰ ਜੀ, ਇਹ ਡਿਬੇਟ ਨਹੀਂ ਹੈ, 100% ਲਿਟਰੇਟ
ਉਹ ਕਹਿੰਦੇ ਰਿਟਨ ਚ ਦੇ ਦਿਓ।
ਲਿਖ ਕੇ ਲਿਆਓ, ਮੈਂ ਸਾਈਨ ਕਰ ਦਵਾਂ।
ਜਿਹੜਾ ਸਪੀਕਰ ਹੈ ਤੇ ਮਾਈਕ ਨਹੀਂ ਬੋਲਦਾ, ਰਿਟਨ ਹੀ ਹੋ ਗਿਆ। ਇਹ ਰਿਟਨ ਨਾਲੋਂ ਘੱਟ ਹੈ।
ਮੈਂ ਜਿਹੜਾ ਸਵਾਲ ਉੱਠਿਆ ਜੋ ਐਮਐਲਏ ਸਾਹਿਬ ਨੇ
ਮੇਰੀ ਗੱਲ ਸੁਣੋ ਸਰ। ਲੋਕਾਂ ਨੇ ਐਮਐਲਏ ਬਣਾਇਆ ਵਾ, ਕੋਈ ਰੱਬ ਨਹੀਂ ਹੈਗਾ।
ਬਾਈ ਗੱਲ ਤਾਂ ਸੁਣ ਲਓ।
ਫਿਰ ਰੱਬ ਨਹੀਂ ਹੈਗਾ, ਫਿਰ ਰੱਬ ਨਹੀਂ ਹੈਗਾ ਸਰ।
ਉਹ ਬਸ ਵੀਰ, ਬਸ ਮੇਰੇ ਛੋਟੇ।
ਆ ਬੰਦਾ ਨਹੀਂ ਦੱਸਣੇਗਾ ਵੀ ਪੜਿਆ ਲਿਖਿਆ
ਵਕੀਲ ਸਾਹਿਬ, ਮੇਰੇ ਕੋਲ ਫੜਾਓ ਮਾੜਾ ਜਿਹਾ ਯਾਰ, ਮੈਂ ਕਰਦਾ ਨੋਟ।
ਮੈਂ ਜੋ ਗੱਲ ਕਹਿ ਰਿਹਾ, ਮੇਰੀ ਗੱਲ, ਜਿਹੜੀ ਗੱਲ ਇਤਰਾਜ਼ ਅੱਜ ਦੇ ਲੋਕਾਂ 'ਚ ਸਾਡੇ 'ਚ ਹੋਇਆ ਹੈ ਕਿ ਐਮਐਲਏ ਸਾਹਿਬ ਨੇ ਕਿਹਾ ਕਿ ਅਨਪੜ੍ਹਾਂ ਵਾਲੀ ਗੱਲ, ਸੋ ਉਸੇ ਗੱਲ ਨੂੰ ਅੱਗੇ ਵਧਾ ਰਹੇ ਹਾਂ ਵੀ 35 ਪਿੰਡਾਂ 'ਚੋਂ ਐਮਐਲਏ ਸਾਹਿਬ ਨੇ ਵੋਟਾਂ ਲਈਆਂ ਨੇ, 100% ਲਿਟਰੇਸੀ ਕਿਤੇ ਨਹੀਂ ਹੈਗੀ,
ਨਹੀਂ, ਮੇਰੀ ਗੱਲ ਸੁਣੋ। ਬਾਈ ਜੀ,
ਵੀਰ, ਬੈਠ ਤਾਂ ਜਾਓ ਯਾਰ।
ਪਰ ਇਸ ਧਰਨੇ ਵਿੱਚ ਸਾਡੇ ਸਾਰੇ ਹੀ ਲੋਕ, ਹਰ ਤਰ੍ਹਾਂ ਦਾ ਵਰਗ ਸਾਡੇ ਨਾਲ ਬੈਠਾ ਹੈ।
ਕਾਹਨੂੰ ਮਾਹੌਲ ਖਰਾਬ ਇੱਕ announce to declare Anandpur Sahib as a district, ਤੁਸੀਂ ਕਹਿ ਰਹੇ ਹੋ ਵੀ ਨਹੀਂ ਕਰ ਰਹੇ।
ਸੋ ਇਹ ਸ਼ਬਦਾਂ
ਡਿਸਟ੍ਰਿਕਟ ਦੀ ਤਾਂ ਗੱਲ
ਨਹੀਂ, ਫਿਰ ਸੁਣੋ ਨਾ, ਉਹਨੂੰ ਵੀ ਜਵਾਬ ਦੇ ਰਹੇ ਆ,
ਉਹ ਮੈਂ 35 ਪਿੰਡਾਂ ਦੀ ਗੱਲ ਕਰ ਰਿਹਾ।
35 ਪਿੰਡਾਂ ਦੀ ਗੱਲ
ਇਹ ਤਾਂ ਉਹਨੂੰ ਵੀ ਜਵਾਬ ਦੇ ਰਹੇ ਆ।
ਉਹਦੇ ਸਰ ਪੈਰਾਮੀਟਰਸ ਹੁੰਦੇ ਆ, ਪੈਰਾਮੀਟਰਸ ਹੁੰਦੇ ਆ ਵੀ ਡਿਸਟ੍ਰਿਕਟ ਦੇ ਅੰਦਰ ਇੰਨੇ ਪਿੰਡ ਫਾਲ ਕਰਨਗੇ।
35 ਪਿੰਡਾਂ ਦੀ ਗੱਲ ਕਰਦੇ ਆਪਾਂ। 35
ਮੈਂ ਜ਼ਿੰਮੇਵਾਰੀ ਲੈ ਮੈਂ ਜਦ ਜ਼ਿੰਮੇਵਾਰੀ ਲੈ ਰਿਹਾ।
ਜੇ ਉਹ ਫਾਲ ਨਹੀਂ ਕਰਨਗੇ ਤਾਂ ਚਲੋ ਠੀਕ ਹੈ, ਰਿਟਨ ਚ ਦੇ। ਦੇਖੋ, ਐਮਐਲਏ ਸਾਹਿਬ ਰਿਟਨ ਚ ਦੇ ਰਹੇ ਨੇ ਆਪਾਂ ਨੂੰ।
ਸਾਨੂੰ 35 ਪਿੰਡਾਂ ਦਾ, ਜੇ ਜ਼ਿਲ੍ਹਾ ਬਣਦਾ, ਜ਼ਿਲ੍ਹੇ ਦਾ ਕੋਈ ਇਤਰਾਜ਼ ਨਹੀਂ।
ਵਕੀਲ ਸਾਹਿਬ, ਮੇਰੇ ਕੋਲ ਫੜਾਓ ਯਾਰ। ਇਹਨਾਂ ਦਾ ਬੋਲੀ ਹੋ ਜਾਣਾ।
ਐਮਐਲਏ ਸਾਹਿਬ, ਤੁਸੀਂ ਜਿੰਨੇ ਮਰਜ਼ੀ ਜ਼ਿਲ੍ਹੇ ਬਣਾਓ, ਸਾਨੂੰ ਸਾਡੇ 35 ਪਿੰਡਾਂ ਦਾ
ਯਾਰ, ਉਹੀ ਗੱਲ ਕਰਦੇ ਹੁਣ।
ਹਾਂ, ਆਹ ਗੱਲ ਕਰੋ ਨਾ।
ਸਾਨੂੰ ਕਿਸੇ ਦਾ ਹੋਰ ਤਾਲੁਕਾਤ ਨਹੀਂ ਹੈ।
ਲਿਆਓ ਲਿਆਓ, ਦੋ।
ਪਿੰਡ ਕਿਤੇ ਨਹੀਂ ਜਾਣਗੇ।
ਐਮਐਲਏ ਸਾਹਿਬ ਕਹਿ ਰਹੇ, ਕਹਿੰਦੇ ਮੈਂ ਰਿਟਨ ਚ ਦੇਣ ਨੂੰ ਤਿਆਰ ਹਾਂ, ਲੈ ਦੇ ਹਾਂ
ਦੇਖੋ, ਅਸੀਂ ਲਾਗ ਬੈਠੇ ਆ, MLA ਸਾਹਿਬ, ਜ਼ਿਲ੍ਹੇ ਉਹ ਚੀਜ਼ ਵਾਸਤੇ ਬਣਦੇ ਹੁੰਦੇ, ਲੋਕਾਂ ਦੀ ਸਹੂਲਤ ਵਾਸਤੇ। ਸਾਨੂੰ 50 ਕਿਲੋਮੀਟਰ ਅੱਗੇ
ਬਿਲਕੁਲ ਦੇਖੋ,
ਸਾਡੇ 35 ਪਿੰਡਾਂ 'ਚ ਨਹੀਂ ਜਾਣਗੇ।
ਇਸ ਬੰਦਿਆਂ ਦਾ ਕੋਈ ਆ ਪਿੰਡਾਂ 'ਚ ਪਿੰਡ ਨਹੀਂ ਆਉਂਦਾ, 35 ਆਉਂਦਾ, ਕਿਸੇ ਦਾ ਵੀ ਨਹੀਂ ਆਉਂਦਾ ਹੈਗਾ, ਜਿਹੜੇ ਰੌਲਾ ਪਾਉਂਦੇ ਆ।
ਬਸ ਗੱਲ ਨਾ ਕਹਿਣੀ।
ਉਹ ਰਿਟਨ ਚ ਦੇਣ ਨੂੰ ਤਿਆਰ ਆਪਾਂ ਨੂੰ।
ਹਾਂ, ਉਹ ਵੀ ਤਿਆਰ ਹੈ।
ਆ ਸਾਰੇ ਸਾਹਮਣੇ
35 ਪਿੰਡ, ਜਿਹੜੇ 35 ਪਿੰਡ ਹੈ, ਵਕੀਲ ਸਾਹਿਬ, 35 ਪਿੰਡ।
ਲੈ ਲਓ, ਕੋਈ ਨਹੀਂ ਹੈ।
ਸਾਰੇ ਸਹਿਮਤੀ ਨਾਲ।
35 ਪਿੰਡ।
ਸਿਰਫ 35 ਪਿੰਡਾਂ ਦਾ
ਇੱਕ ਜਵਾਬ MLA ਸਾਹਿਬ ਆਪਣੀ ਗੱਲ ਨੂੰ
ਕਿਸੇ ਨੇ ਹੋਰ ਕੋਈ ਹੋਰ ਬਈ ਇੱਕ ਮਿੰਟ, ਜੇ ਕਿਸੇ ਦਾ ਹੋਰ ਸਵਾਲ ਹੈ ਉਹਦਾ ਵੀ। ਮੇਰੀ ਜ਼ਿੰਮੇਵਾਰੀ ਹੈ ਕਿ ਇਹ ਪਿੰਡਾਂ ਨੂੰ ਕੋਈ ਨਹੀਂ ਹਿਲਾਏਗਾ, ਮੋਹਾਲੀ 'ਚ ਰਹਿਣਗੇ। ਧੰਨਵਾਦ।
ਜਿੰਦਾਬਾਦ। ਬਹੁਤ ਬਹੁਤ ਧੰਨਵਾਦ ਐਮਐਲਏ ਸਾਹਿਬ ਦਾ, ਜਿਨ੍ਹਾਂ ਨੇ ਆਸ਼ਵਾਸਨ ਦਿੱਤਾ ਸਾਨੂੰ।
ਮੰਗਾ ਲੈਂਦੇ,
ਉਹ ਜੂਸ ਹੈਗਾ, ਮੰਗਾਇਆ ਹੋਇਆ, ਮੰਗਾਇਆ ਹੋਇਆ।
ਰਿਟਨ ਚ ਦੇਣ ਲੱਗੇ, ਰਿਟਨ ਚ ਦੇਣ ਲੱਗੇ।
ਪਹਿਲਾਂ ਬਾਬੂ ਜੀ ਦੀ ਗੱਲ ਸੁਣੋ।
ਔਰ ਇਸ ਨੂੰ ਖਾਰਜ ਕੀਤਾ ਜਾਵੇ, ਮੇਰੇ ਵੱਲੋਂ ਤਾਂ ਇਹ ਖਾਰਜ ਹੈ। ਕੋਈ ਸਰਕਾਰ ਵੱਲੋਂ ਇਦਾਂ ਦੀ ਤਜਵੀਜ਼ ਨਹੀਂ ਹੈ। ਜੋ ਸਿਸਟਮ ਪਹਿਲਾਂ ਚੱਲ ਰਿਹਾ, ਉਦਾਂ ਹੀ ਚੱਲਣਾ ਸਾਰਾ ਕੁਝ। ਔਰ ਦੂਸਰੀ ਗੱਲ ਜਿਹੜੀ ਅਨੰਦਪੁਰ ਸਾਹਿਬ ਦੇ ਜ਼ਿਲ੍ਹੇ ਦੀ ਹੈ, ਉਹ ਵੀ ਹਲੇ ਕੋਈ ਐਸਾ ਪ੍ਰਪੋਜ਼ਲ ਸਰਕਾਰ ਵੱਲੋਂ ਨਹੀਂ ਹੈ। ਆਉਣ ਵਾਲੇ ਸਮੇਂ 'ਚ ਕੀ ਹੁੰਦਾ, ਉਹਦੇ ਬਾਰੇ ਮੈਂ ਕਹਿ ਨਹੀਂ ਸਕਦਾ, ਲੇਕਿਨ ਜਿੱਥੇ ਤੱਕ ਇਹਨਾਂ 35 ਪਿੰਡਾਂ ਦੀ ਉਹ ਹੈ, ਉਹ ਮੈਂ ਜ਼ਿੰਮੇਵਾਰੀ ਲੈਂਦਾ ਕਿ ਇਹ ਬਾਅਦ 'ਚ। ਬੈਠੋ, ਹਲੇ ਮੈਨੂੰ ਬੋਲ ਲੈਣ ਦਿਓ ਪਹਿਲਾਂ। ਜਾਂ ਨਾ ਨਾ, ਮੈਂ ਫਿਰ ਚਲੇ ਜਾਂਦਾ ਜੇ ਨਹੀਂ ਸੁਣਨਾ ਤਾਂ। ਬਹਿ ਜਾ ਥੱਲੇ, ਬਹਿ ਜਾ ਥੱਲੇ, ਬਹਿ ਜਾਓ, ਬੈਠੋ। ਹੱਦ ਕਰਤੀ ਆ। ਮੈਂ ਕੀ ਮਤਲਬ ਹੈ? ਤੁਸੀਂ ਜੇ ਨਹੀਂ ਸੁਣਨੀ ਤਾਂ ਹੋਰ ਗੱਲ ਹੈ, ਜੇ ਗੱਲ ਨਹੀਂ ਸੁਣਨੀ ਤਾਂ ਹੋਰ ਗੱਲ ਹੈ। ਮੈਂ ਸਾਫ਼ ਕਹਿ ਰਿਹਾ, ਮੈਂ ਸਾਫ਼ ਕਹਿ ਰਿਹਾ ਕਿ ਕਿਸੇ ਤਰ੍ਹਾਂ ਦੀ ਜਿਹੜੀ ਹੈ ਤਜਵੀਜ਼ ਨਹੀਂ ਹੈ।
ਉਹ ਵੀਰ, ਬਹਿ ਜਾ ਥੱਲੇ।
ਇਹਨਾਂ ਨੂੰ ਠੀਕ, ਇਹਨਾਂ ਨੂੰ ਬਿਠਾਓ ਜਾਂ ਤਾਂ।
ਤੁਸੀਂ ਸੁਣੋ ਤਾਂ ਸਹੀ ਫਿਰ, ਤੁਸੀਂ ਮੱਤ ਮਾਰਦੇ ਥੋੜੀ
ਬਿਠਾਓ ਇਹਨਾਂ ਨੂੰ।
ਬੇਨਤੀ ਹੈ, ਜਿਹੜੇ ਵੀ ਸੱਜਣ ਸਾਡੇ ਵਿਚਕਾਰ ਆਏ ਨੇ, ਦੇਖੋ ਸਾਡਾ ਸੁਨੇਹਾ ਪੰਜਾਬ ਸਰਕਾਰ ਕੋਲ ਪਹੁੰਚ ਗਿਆ ਸੀ। ਵੀਰ ਜੀ, ਬੇਨਤੀ ਹੈ, ਨਾਅਰੇਬਾਜ਼ੀ ਨਾ ਕਰੋ, ਨਾਅਰੇਬਾਜ਼ੀ ਨਾ ਕਰੋ। ਇਹ ਕੋਈ ਪੋਲੀਟੀਕਲ ਮੰਚ ਨਹੀਂ ਹੈਗਾ।
MLA ਸਾਹਿਬ,
ਸਾਡਾ ਧਰਨਾ
ਯਾਰ, ਇੱਕ ਮਿੰਟ ਬਹਿ ਜਾਓ ਯਾਰ।
ਤੁਸੀਂ ਬੈਠ ਤਾਂ ਜਾਓ।
ਜੇ ਬੈਠ, ਮੈਂ ਵੀ ਡਾਕਟਰ ਹਾਂ, ਮੈਂ ਕੋਈ ਤੁਸੀਂ ਆਇਆ, ਮੈਂ ਕੁਆਲੀਫਾਈਡ ਆ, ਮੈਂ MS, I am ophthalmologist.
ਇੱਥੋਂ 10 ਪੜ੍ਹ ਕੇ ਕੋਈ ਖੜਾ ਹੋ ਕੇ ਇਦਾਂ ਦੀਆਂ ਗੱਲਾਂ ਕਰੇ, ਮੈਨੂੰ ਨਹੀਂ ਪਸੰਦ। ਸਾਫ਼ ਗੱਲ ਕਰੋ। ਜੋ ਗੱਲ ਨਹੀਂ ਨਹੀਂ ਨਾ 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 ਨਾ, ਬਿਲਕੁਲ ਠੀਕ ਹੈ। ਤੁਸੀਂ ਤੋਈ ਬਹਿ ਜਾ ਆਰਾਮ ਨਾਲ, ਥੱਲੇ ਬਹਿ ਜਾ, ਬਹਿ ਜਾ ਆਰਾਮ ਨਾਲ। ਹੱਦ ਕਰਤੀ ਯਾਰ।
ਕੋਈ ਗੱਲ ਨਹੀਂ।
ਨਹੀਂ ਤਾਂ
ਬਸ ਬਸ ਬਸ, ਸੁਣੋ।
ਓਏ, ਪੜ੍ਹੇ ਲਿਖਿਆਂ ਵਾਲੀ ਗੱਲ ਕਰੋ ਜੇ ਕਰਨੀ ਹੈ। ਤੂੰ ਬਹਿ ਜਾ। ਤੇ ਜੇ ਕਿਸੇ ਨੂੰ ਮੇਰੀ ਗੱਲ ਮਾੜੀ ਲੱਗੀ ਹੈ, ਸੌਰੀ, ਮੈਂ ਉਹ ਵਾਪਸ ਲੈਂਦਾ ਸ਼ਬਦ, ਕੋਈ ਗੱਲ ਨਹੀਂ।
ਬਹੁਤ ਵਧੀਆ ਗੱਲ ਹੈ।
ਠੀਕ ਹੈ ਜੀ।
ਗੱਲ ਮੁੱਕ ਗਈ।
ਜਿਹੜੀ ਮੈਂ 10ਵੀਂ ਵਾਲੀ ਕਹੀ, ਮੈਂ ਵਾਪਸ ਲੈ ਲੈਂਦਾ, ਸੌਰੀ। ਮੇਰਾ ਮਕਸਦ ਕੋਈ ਐਸਾ ਨਹੀਂ, ਮੇਰਾ ਕੋਈ ਐਸਾ ਨਹੀਂ।
ਨਹੀਂ ਟਾਈਮ।
ਜੇ ਕੋਈ ਸਵਾਲ ਹੈ ਤਾਂ ਮੈਨੂੰ ਦੱਸੋ।
ਹਾਂਜੀ, ਮੈਂ ਦੱਸਦਾ।
ਹਾਂ ਹਾਂ।
ਇਹ ਤੁਹਾਡਾ ਬਹੁਤ ਕਸੂਰ ਹੈ ਐਮਐਲਏ ਸਾਹਿਬ। 3 ਦਿਨਾਂ ਤੋਂ ਧਰਨਾ ਚੱਲ ਰਿਹਾ ਇੱਥੇ। ਅੱਜ ਤੁਸੀਂ ਆ ਕੇ ਕਹਿੰਦੇ ਹੋ ਵੀ ਜਿੰਨੇ ਵੀ ਲੋਕਾਂ ਨੇ ਇੱਥੇ ਧਰਨਾ ਲਾਇਆ, ਇਨਸਾਫ ਪਸੰਦ ਲੋਕ ਨੇ। ਆਮ ਆਦਮੀ ਪਾਰਟੀ ਦੀ ਸਰਕਾਰ ਰੋਜ਼ ਨਿੱਤ ਨਵਾਂ ਪ੍ਰਵੋਕ ਕਰਦੀ ਆ ਪੜ੍ਹੇ ਲਿਖੇ ਨਾਗਰਿਕਾਂ ਨੂੰ। ਤੁਸੀਂ ਆ ਕੇ ਕਹਿਣਾ ਪਹਿਲਾਂ ਤਾਂ ਅੜਪਨ ਜੇ ਤੁਸੀਂ ਕਹਿਣਾ
ਜਦੋਂ ਗੱਲ ਨੂੰ ਨਾ ਜੱਸੜ ਦੇ ਜੱਸੜ ਗੱਲ ਕੀ ਆ ਫਿਰ ਜੱਸੜ
ਐਮਐਲਏ ਤੁਸੀਂ ਤੁਸੀਂ ਬੜਾ ਸਤਿਕਾਰਯੋਗ ਹੋ।
ਯਾਰ ਪਤਾ ਜੱਸੜ।
ਮੈਂ ਮਾਫੀ ਮੰਗ ਲਈ ਉਹਦੀ।
ਓ ਯਾਰ, ਆ ਕੰਮ ਵਧਾਓ ਨਾ।
ਚੱਲ ਯਾਰ, ਮਾਫੀ ਮੰਗ ਲਈ, ਫਿਰ ਕਹਿ ਰਹਿ ਗਿਆ?
ਸਾਹਿਬ ਨੇ ਮਾਫੀ ਮੰਗ ਲਈ ਹੈ, ਮਾਫੀ ਮੰਗ ਲਈ ਉਹ।
ਮਾਫੀ ਮੰਗ ਲਈ, ਹੋਰ ਕਿਆ ਚਾਹੀਦਾ?
ਸ਼ਾਂਤੀ।
ਉਹ ਕਹਿੰਦੇ
ਮਾਫੀ ਮੰਗ ਲਈ, ਲਿਖ ਕੇ ਤਿਆਰ ਹਾਂ।
ਬਈ ਦੇਖੋ, ਸਾਰੇ ਬਹਿ ਜਾਓ।
ਖੜੇ ਨੇ, ਬੇਨਤੀ ਹੈ ਇੱਧਰ ਵੀ ਜਿਹੜੇ ਹੈ ਸਾਰੇ ਬੈਠ ਜਾਓ, ਬੈਠ ਜਾਓ, ਬੈਠ ਜਾਓ। ਐਮਐਲਏ ਸਾਹਿਬ ਸਾਡੇ ਵਿਚਕਾਰ ਨੇ, ਕਿਤੇ ਚੱਲੇ ਨਹੀਂ। ਜੇ ਇਦਾਂ ਦਾ ਮਾਹੌਲ ਬਣਾਵਾਂਗੇ, ਗੱਲ ਨਹੀਂ।
ਹੋ ਠੀਕ ਹੈ।
ਬਹਿ ਜਾਓ ਯਾਰ ਸਾਰੇ।
ਬਹਿ ਜਾਓ, ਬਹਿ ਜਾਓ।
ਰੋਸ ਧਰਨੇ ਤੇ ਪਹੁੰਚੇ ਹੋਏ ਸਾਰੇ ਹੀ ਵਕੀਲ ਸਾਹਿਬਾਨ, ਕਿਸਾਨ ਯੂਨੀਅਨ ਦੇ ਨੁਮਾਇੰਦੇ, ਸਮਾਜ ਸੇਵੀ ਸੰਸਥਾਵਾਂ ਦੇ ਨੁਮਾਇੰਦੇ, ਵੱਖ-ਵੱਖ ਪੋਲੀਟੀਕਲ ਪਾਰਟੀਆਂ ਦੇ ਨੁਮਾਇੰਦੇ ਤੇ ਆਏ ਹੋਏ ਸਾਰੇ ਪਿੰਡਾਂ ਤੋਂ ਮੇਰੇ ਬਹੁਤ ਸਤਿਕਾਰਯੋਗ ਬਜ਼ੁਰਗ, ਮਾਤਾਵਾਂ, ਭੈਣਾਂ, ਨੌਜਵਾਨ ਸਾਥੀ, ਪ੍ਰੈਸ ਦੇ ਵੀਰ, ਸਾਰਿਆਂ ਨੂੰ ਫਤਿਹ ਅਰਜ਼ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਥੀਓ, ਸਭ ਤੋਂ ਪਹਿਲੀ ਗੱਲ ਤਾਂ ਇਹ ਹੈ ਕਿ ਇਸ ਜਿਹੜੀ ਇਹ ਅਫਵਾਹ ਉੱਠੀ ਆ, ਇਸ ਦਾ ਸੋਰਸ ਕੀ ਹੈ, ਇਹ ਮੈਨੂੰ ਹਲੇ ਤੱਕ ਨਹੀਂ ਪਤਾ ਲੱਗਿਆ ਕਿ ਇਹਦਾ ਸੋਰਸ ਕੀ ਹੈ। ਔਰ ਇਹ ਪਹਿਲੀ ਵਾਰ ਨਹੀਂ ਹੈ ਕਿ ਇਦਾਂ ਦੀਆਂ ਅਫਵਾਹਾਂ ਉੱਡੀਆਂ। ਸਾਲ ਪਹਿਲਾਂ ਵੀ ਇਹੀ ਗੱਲ ਚੱਲੀ ਸੀ ਕਿ 35 ਪਿੰਡ ਜਿਹੜੇ ਆ ਉਹ ਰੋਪੜ ਚ ਜਿਹੜੇ ਆ ਉਹ ਸ਼ਿਫਟ ਕੀਤੇ ਜਾਣਗੇ। ਕਈ ਵਾਰੀ ਅਫਵਾਹਾਂ ਉੜੀਆਂ ਕਿ ਜਿਹੜੀ ਸਬ ਤਹਿਸੀਲ ਘੜੂਆਂ ਹੈ ਉਹ ਖਤਮ ਕੀਤੀ ਜਾ ਰਹੀ ਹੈ। ਲੇਕਿਨ ਕੱਲ ਵੀ ਮੇਰੀ ਗੱਲ ਹੋਈ ਹੈ, ਕੁਝ ਜਥੇਬੰਦੀਆਂ ਆਈਆਂ ਸੀ, ਅੱਜ ਤੱਕ ਮੈਨੂੰ ਕੋਈ ਇਹ ਨਹੀਂ ਦੱਸ ਸਕਿਆ ਕਿ ਇਹਦਾ ਸੋਰਸ ਕੀ ਹੈ। ਇਹ ਇੱਕ ਅਫਵਾਹ ਹੈ। ਸਰਕਾਰੀ ਸੂਤਰਾਂ ਤੋਂ ਵੀ ਮੇਰੀ ਐਸਡੀਐਮ ਮੈਡਮ ਉਹਨਾਂ ਨਾਲ ਵੀ ਗੱਲ ਹੋਈ ਹੈ, ਡਿਪਟੀ ਕਮਿਸ਼ਨਰ ਨਾਲ ਵੀ ਹੋਈ ਹੈ ਕਿ ਕੋਈ ਵੀ ਇਸ ਤਰ੍ਹਾਂ ਦਾ ਸਰਕਾਰ ਵੱਲੋਂ ਤਜਵੀਜ਼ ਹੀ ਹੈ ਨਹੀਂ। ਇਹ ਤਾਂ ਅਸੀਂ ਬਿਨਾਂ ਪਾਣੀ ਤੋਂ ਹੀ ਜਿਵੇਂ ਮੋਜੇ ਖੋਲ ਲੈਂਦੇ ਆ, ਮੈਨੂੰ ਤਾਂ ਇਦਾਂ ਲੱਗਦਾ ਹੈ, ਹੋ ਸਕਦਾ ਪਿੱਛੇ ਕੁਝ ਕੋਈ ਸ਼ਰਾਰਤ ਵੀ ਹੋਵੇ ਕਿਸੇ ਦੀ, ਲੇਕਿਨ ਅੱਜ ਦੀ ਤਾਰੀਖ ਤੱਕ, ਅੱਜ ਤੱਕ ਕੋਈ ਐਸਾ ਤਜਵੀਜ਼ ਸਰਕਾਰ ਵੱਲੋਂ ਨਹੀਂ ਹੈ। ਸੋ ਮੈਂ ਤੁਹਾਨੂੰ ਵਿਸ਼ਵਾਸ ਦਿਵਾਉਂਦਾ ਕਿ ਮੈਂ ਵੀ ਡਟ ਕੇ ਖੜਾ ਤੁਹਾਡੇ ਨਾਲ, ਡਟ ਕੇ।
ਬੋਲੇ ਸੋ ਨਿਹਾਲ।
ਇੱਕ ਪਿੰਡ ਕੋਈ ਇਹ ਨਹੀਂ ਪ੍ਰਾਈਜ਼ ਨਹੀਂ ਹੈ, ਇਸ ਮੇਰੇ ਹਲਕੇ ਦੇ ਪਿੰਡ ਹੈ। ਔਰ ਪਹਿਲਾਂ ਵੀ ਮੈਂ ਇਹਨਾਂ ਨੂੰ ਵਿਸ਼ਵਾਸ ਦਵਾਇਆ ਸੀ ਅੱਜ ਤੋਂ ਸਾਲ ਪਹਿਲਾਂ ਕਿ ਇਦਾਂ ਦੀ ਕੋਈ ਤਜਵੀਜ਼ ਨਹੀਂ ਹੈ ਔਰ ਇਸ ਨੂੰ ਖਾਰਜ ਕੀਤਾ ਜਾਵੇ। ਮੇਰੇ ਵੱਲੋਂ ਤਾਂ ਇਹ ਖਾਰਜ ਹੈ, ਕੋਈ ਸਰਕਾਰ ਵੱਲੋਂ ਇਦਾਂ ਦੀ ਤਜਵੀਜ਼ ਨਹੀਂ ਹੈ। ਜੋ ਸਿਸਟਮ ਪਹਿਲਾਂ ਚੱਲ ਰਿਹਾ ਉਦਾਂ ਹੀ ਚੱਲਣਾ ਸਾਰਾ ਕੁਝ। ਔਰ ਦੂਸਰੀ ਗੱਲ ਜਿਹੜੀ ਅਨੰਦਪੁਰ ਸਾਹਿਬ ਦੇ ਜ਼ਿਲ੍ਹੇ ਦੀ ਹੈ, ਉਹ ਵੀ ਹਲੇ ਕੋਈ ਐਸਾ ਪ੍ਰਪੋਜ਼ਲ ਸਰਕਾਰ ਵੱਲੋਂ ਨਹੀਂ ਹੈ। ਆਉਣ ਵਾਲੇ ਸਮੇਂ 'ਚ ਕੀ ਹੁੰਦਾ ਉਹਦੇ ਬਾਰੇ ਮੈਂ ਕਹਿ ਨਹੀਂ ਸਕਦਾ, ਲੇਕਿਨ ਜਿੱਥੇ ਤੱਕ ਇਹਨਾਂ 35 ਪਿੰਡਾਂ ਦੀ ਉਹ ਹੈ, ਉਹ ਮੈਂ ਜ਼ਿੰਮੇਵਾਰੀ ਲੈਂਦਾ ਕਿ ਇਹ ਬਾਅਦ 'ਚ।
ਆਉਣ ਵਾਲੇ ਸਮੇਂ 'ਚ ਕਿਆ ਕਰੋਗੇ ਫਿਰ?